ਦਵਾਰ ਪੌੜੀ ਆਪੇ ਉਪਾਏ ਮੇਦਨੀ ਆਪੇ ਕਰਦਾ ਸਾਰ ਭੈ ਬਿਨ ਭਰਮ ਨਾ ਕੱਟੀਐ ਨਾਮ ਨ ਲੱਗੈ ਪਿਆਰ ਸਤਗੁਰ ਤੇ ਭਉ ਉਪਜੈ ਪਾਈਐ ਮੋਖ ਦਵਾਰ ਭੈ ਤੇ ਸਹਿਜ ਪਾਈਐ ਮਿਲ ਜੋਤੀ ਜੋਤਿ ਅਪਾਰ ਭੈ ਤੇ ਭੈ ਜਲ ਲੰਗੀਐ ਗੁਰਮਤੀ ਵਿਚਾਰ ਭੈ ਤੇ ਨਿਰਪਉ ਪਾਈਐ ਜਿਸ ਦਾ ਅੰਤ ਨਾ ਪਾਰਾਵਾਰ ਮਨ ਮੁਖ ਭੈ ਕੀ ਸਾਰ ਨਾ ਜਾਣਨੀ ਤ੍ਰਿਸ਼ਨਾ ਜਲ ਤੇ ਕਰਹਿ ਪੁਕਾਰ ਨਾਨਕ ਨਾਵੇਂ ਹੀ ਤੇ ਸੁਖ ਪਾਇਆ ਗੁਰਮਤੀ ਉਰ ਧਾਰ ਸ਼ਲੋਕ ਮਹੱਲਾ ਪਹਿਲਾ ਰੂਪੈ ਕਾਮੈ ਦੋਸਤੀ ਭੁਖੈ ਸਾਦੈ ਗੰਡ ਲੱਭੈ ਮਾਲੈ ਕੋਲ ਮਿਲ ਮਿਚਲ ਉਂਗੈ ਸੌੜ ਪਲੰਗ ਪੌਕੇ ਕੂਪਖਵਾਰ ਹੋਏ ਫੱਕੜ ਪਿੱਟੇ ਅੰਦ ਚੁੱਪੇ ਚੰਗਾ ਨਾਨਕਾ ਵਿਣ ਨਾਵੇਂ ਮੋਹੇ ਗੰਦ ਮਹੱਲਾ ਪਹਿਲਾ ਰਾਜਮਾਲ ਰੂਪ ਜਾਤ ਜੋਬਨ ਪੰਜੇ ਠੱਗ ਇੰਨੀ ਠੱਗੀ ਜਗ ਠੱਗਿਆ ਕਿਨਾਂ ਨਾ ਰੱਖੀ ਲੱਜ ਇਨਾ ਠੱਗਣ ਠੱਗ ਸੇ ਜੇ ਗੁਰ ਕੀ ਪੈਰੀ ਪਾਏ ਨਾਨਕ ਕਰਮਾਂ ਬਾਹਰੇ ਹੋਰ ਕੀਤੇ ਮੁਠੇ ਜਾਹੇ ਪੌੜੀ ਪੜਿਆ ਲੇਖੇਦਾਰ ਲੇਖਾ ਮੰਗੀਐ ਵਿਣਨਾਵੇਂ ਕੂੜਿਆਰ ਔਖਾ ਤੰਗੀਐ ਆਉ ਕਟ ਰੁੱਦੇ ਰਾਹਾ ਗਲੀਆਂ ਰੋਕੀਆਂ ਸੱਚਾ ਵੀ ਪ੍ਰਵਾਹ ਸ਼ਬਦ ਸੰਤੋਖੀਆਂ ਗਹਿਰ ਗੰਭੀਰ ਅਥਾਹ ਹੋ ਹਾਥ ਨਾ ਲੱਭਾਈ ਮੋਹੇ ਮੋਹੇ ਝੋਟਾ ਖਾਹੂ ਵਿਣ ਗੁਰ ਕੋਏ ਨਾ ਸੁੱਟਸੀ ਪਾਤਸ਼ੇਤੀ ਕਰ ਜਾਹੋ ਨਾਮ ਵਖਾਣੀਐ ਹੁਕਮੀ ਸਾਗਰਾ ਤਿੰਦਾ ਜਾਣੀਐ ਸ਼ਲੋਕ ਮਹੱਲਾ ਪਹਿਲਾ ਪਾਉਣੈ ਪਾਣੀ ਅਗਨੀ ਜੀਓ ਤਿਨ ਕਿਆ ਖੁਸ਼ੀਆਂ ਕਿਆ ਪੀੜ ਧਰਤੀ ਪਾਤਾਲੀ ਆਕਾਸੀ ਇਕ ਦਰ ਰਹਿਨ ਵਜੀਰ ਇਕ ਨਾ ਵੱਡੀ ਆਰਜਾ ਇਕ ਮਰ ਹੋਏ ਜਹੀਰ ਇਕ ਦੇਖਾਹੇ ਨੁ ਖੁੱਟੈ ਨਾਹੀ ਇਕ ਸਦਾ ਫਿਰਹਿ ਫਕੀਰ ਹੁਕਮੀ ਸਾਜੇ ਹੁਕਮੀ ਧਾਏ ਏਕ ਚਸੇ ਮਹ ਲਖ ਸਭ ਕੋ ਨੱਥੈ ਨੱਥਿਆ ਬਖਸ਼ੇ ਤੂੜੇ ਨੱਥ ਵਰਨਾ ਚਿਹਨਾ ਬਾਹਰਾ ਲੇਖੇ ਬਾਜ ਅਲਖ ਕਿਉ ਕਥਿਐ ਕਿਉ ਆਖੀਐ Japae sacho sach karna katna kar sab nanak aap akath ਅਕਾਥ ਕੀ ਕਥਾ ਸੁਣੀ ਰਿੱਧ ਬੁੱਧ ਸਿੱਧ ਗਿਆਨ ਸਦਾ ਸੁਖ ਹੋਏ ਮਹੱਲਾ ਪਹਿਲਾ ਅਜਰ ਜਰੈ ਤਾਂ ਨੌ ਕੁੱਲ ਬੰਦ ਪੂਜੈ ਪ੍ਰਾਣ ਹੋਵੇ ਥਿਰ ਕੰਦ ਕਹਾਂ ਤੇ ਆਇਆ ਕਹਾਂ ਇਹ ਜਾਣ ਜੀਵਤ ਮਰਤ ਰਹੈ ਪਰਵਾਨ ਹੁਕਮੈ ਬੂਝੈ ਤਤ ਪਛਾਣੈ ਏਉ ਪ੍ਰਸਾਦ ਗੁਰੂ ਤੇ ਜਾਣੈ ਹੁੰਦਾ ਫੜੀ ਅਗ ਨਾਨਕ ਜਾਨ ਨਾ ਹਉ ਨਾ ਮੈਂ ਜੂਨੀ ਪਾਣ ਪੌੜੀ ਪੜੀਐ ਨਾਮ ਸਲਾਹ ਹੋਰ ਗੁਦਨੀ ਮਿੱਥਿਆ ਬਿਨ ਸੱਚੇ ਵਪਾਰ ਜਨਮ ਬਿਰਥਿਆ ਅੰਤ ਨਾ ਪਾਰ ਆਵਾਰ ਨਾ ਕਿਨਹੀ ਪਾਇਆ ਸਭ ਜਗ ਗਰਭ ਗੁਵਾਰ ਤਿੰਨ ਸੱਚ ਨਾ ਪਾਇਆ ਚੱਲੇ ਨਾਮ ਵਸਾਰ ਤਾਵਣ ਤੱਤਿਆ ਬਲਦੀ ਅੰਦਰ ਤੇਲ ਦੁਬਦਾ ਘੱਤਿਆ ਆਇਆ ਉੱਠੀ ਖੇਲ ਫਿਰੈ ਉਵੱਤਿਆ ਨਾਨਕ ਸਚੈ ਮੇਲ ਸਚੈ ਰਤਿਆ ਸਲੋਕ ਮਹੱਲਾ ਪਹਿਲਾ ਪਹਿਲਾ ਮਾਸੂਹ ਨਿਮਿਆ ਮਾਸੈ ਅੰਦਰ ਵਾਸ ਜਿਉ ਪਾਏ ਮਾਸ ਮੂਹੇ ਮਿਲਿਆ ਹੱਡ ਚੰਮ ਤਨ ਮਾਸ ਮਾਸੂਹ ਬਾਹਰ ਕੱਢਿਆ ਮੰਮਾ ਮਾਸ ਗਰਾਸ ਮੂਹ ਮਾਸੈ ਕਾ ਜੀਵ ਮਾਸੈ ਕੀ ਮਾਸੈ ਅੰਦਰ ਸਾਸ ਵੱਡਾ ਹਵਾ ਵਿਆਹਿਆ ਘਰ ਲੈ ਆਇਆ ਮਾਸ ਮਾਸੋਂ ਹੀ ਮਾਸਿ ਉਪਜੈ ਮਾਸੋਂ ਸਭੂ ਸਾਖ ਸਤਿਗੁਰ ਮਿਲਿਆ ਹੁਕਮੁ 부ਝੀਐ ਤਾਂ ਕੋ ਆਵੈ ਰਾਸ ਆਪ ਛੁੱਟੇ ਨਹਿ ਛੂਟੀਐ ਨਾਨਕ ਬਚਨ ਬਣਾਸ ਮਹੱਲਾ ਪਹਿਲਾ ਮਾਸ ਮਾਸ ਕਰ ਮੂਰਖ ਝਗੜੇ ਗਿਆਨ ਧਿਆਨ ਨਹੀਂ ਜਾਣੈ ਕੌਣ ਮਾਸ ਕੌਣ ਸਾਗ ਕਹਾਵੇ ਕਿਸ ਮਹਿ ਪਾਪ ਸੁਮਾਣੀ ਗੈਂਡਾ ਮਾਰ ਹੂਮ ਜਗ ਕੀਏ ਦੇਵਤਿਆਂ ਕੀ ਬਾਣੀ ਮਾਸ ਛੋੜ ਬੈਸ ਨੱਕ ਪਕੜਹਿ ਰਾਤੀ ਮਾਨਸ ਖਾਣੇ ਫੜ ਕਰ ਲੋਕਾਂ ਨੂੰ ਦਿਖਲਾਵੇ ਗਿਆਨ ਧਿਆਨ ਨਹੀਂ ਸੂਜੈ ਨਾਨਕ ਅੰਦੇ ਸਿਓ ਕਿਆ ਕਹੀਐ ਕਹਿ ਨਾ ਕਹਿਆ ਬੂਝੈ ਅੰਦਾ ਸੁਏ ਜੇ ਅੰਧ ਕਮਾਵੇ ਤਿਸ ਹਿਰਦੈ ਲੋਚੜ ਨਾਹੀ ਮਾਤ ਪਿਤਾ ਕੀ ਰਕਤ ਨਿਪੰਨੇ ਮੱਛੀ మాਸ ਨਾ ਖਾਹੀ ਇਸਤਰੀ ਪੁਰਖ ਹੈ ਜਾਂ ਇਸ ਮੇਲਾ ਉਤੈ ਮੰਦ ਕਮਾਹੀ 마ਸੂਹ ਨਿਮੇ 마ਸੂਹ ਜੰਮੇ ਹਮ ਮਾਸੈ ਕੇ ਪਾਂਡੇ ਗਿਆਨ ਧਿਆਨ ਕਸ ਸੂਜੈ ਨਾਹੀ ਚਤਰ ਕਹਾਵੇ ਪਾਂਡੇ ਬਾਹਰ ਕਾ ਮਾਸ ਮੰਦਾ ਸੁਆਮੀ ਘਰ ਕਾ ਮਾਸ ਚੰਗੇਰਾ ਜੀ ਜੰਤ ਸਭ ਮਾਸ ਹੋਹੀ ਜੀਏ ਲਿਆ ਵਸੇਰਾ ਅਪਖ ਭਕੈ ਭਖ ਤਜ ਛੋਡੈ ਅੰਧ ਗੁਰੂ ਜਿਨ ਕੇਰਾ ਮਾਸੋ ਨਿੰਮੇ ਮਾਸੋ ਜੰਮੇ ਹਮ ਮਾਸੈ ਕੇ ਭਾਂਡੇ ਗਿਆਨ ਧਿਆਨ ਕਸ ਸੂਜੈ ਨਾਹੀ ਚਤਰ ਕਹਾਵੈ ਪਾਂਡੇ ਮਾਸ ਪ੍ਰਾਣੀ ਮਾਸਕ ਤੇਬੀ ਚਹੋ ਜੁਗ ਮਾਸ ਕਮਾਣਾ ਜੱਜ ਕਾਜ ਵਿਆਹ ਸੁਹਾਵੇ ਉਥੈ ਮਾਸ ਸਮਾਣਾ ਇਸਤਰੀ ਪੁਰਖ ਨਿਪਜੈ ਮਾਸੋਂ ਪਾਤ ਚਾਹ ਸੁਲਤਾਨਾ ਜੇ ਉਹ ਦਿੱਸੈ ਨਰਕ ਜਾਂਦੇ ਤਾਂ ਉਨਕਾ ਦਾਨ ਨਾ ਲੈਣਾ ਦੇਂਦਾ ਨਰਕ ਸੁਰਗ ਲੈਂਦੇ ਦੇਖੋ ਇਹੋ ਢੀਹਾਣਾ ਆਪ ਨਾ ਬੁਝੈ ਲੋਕ ਬੁਝਾਏ ਪਾਂਡੇ ਖਰਾ ਸਿਆਣਾ ਪਾਂਡੇ ਤੂੰ ਜਾਣੈ ਹੀ ਨਹੀਂ ਕਿਤੋਂ ਮਾਸੋਂ ਪੰਨਾ ਤੋਇਹੁ ਅਨਕ ਮਾਦ ਕਪਾਹ ਤੋਇਹੁ ਤਰੇ ਭਵਨ ਗੰਨਾ ਤੋ ਆ ਆਖੈ ਹੋ ਬੋ ਬਿਦਹਛਾ ਤੋ ਐ ਬਹੁਤ ਬੇਕਾਰਾ ਏ ਤੇ ਰਸ ਛੋੜ ਹੋਇ ਸੰਿਆਸੀ ਨਾਨਕ ਕਹਿ ਵਿਚਾਰਾ ਪੌੜੀ ਹਉ ਕਿਆ ਆਖਾਂ ਇੱਕ ਜੀਬ ਤੇਰਾ ਅੰਤ ਨਾ ਕਿਨਹੀ ਪਾਇਆ ਸੱਚਾ ਸ਼ਬਦ ਵਿਚਾਰ ਸੇ ਤੁਝ ਹੀ ਮਾਹੇ ਸਮਾਇਆ ਇੱਕ ਭਗਵਾ ਵੇਸ ਕਰ ਭਰਮ ਦੇ ਵਿਣ ਸਤਗੁਰ ਕਿਨੈ ਨਾ ਪਾਇਆ ਦੇਸ ਦਸੰਤਰ ਭਵਤਕੇ ਤੋ ਦਾ ਅੰਦਰ ਆਪ ਲੁਕਾਇਆ ਗੁਰ ਕਾ ਸ਼ਬਦ ਰਤਨ ਹੈ ਕਰ ਕਾਣਨ ਆਪ ਦਿਖਾਇਆ ਆਪਣਾ ਆਪ ਪਛਾਣਿਆ ਗੁਰਮਤੀ ਸੱਚ ਸਮਾਇਆ ਆਵਾ ਗੋਣ ਬਜਾਰੀਆ ਬਾਜਾਰ ਜਿੰਨੀ ਰਚਾਇਆ ਇੱਕ ਥਿਰ ਸੱਚਾ ਸਲਾਹਣਾ ਜਿਨ ਮਨ ਸੱਚਾ ਭਾਇਆ ਸ਼ਲੋਕ ਮਹੱਲਾ ਪਹਿਲਾ ਨਾਨਕ ਮਾਇਆ ਕਰਮ ਬਿਰਖ ਫਲ ਅੰਮ੍ਰਿਤ ਫਲ ਵਿਸ ਸਭ ਕਾਰਨ ਕਰਤਾ ਕਰੇ ਜਿਸ ਖਵਾਲੇ ਤਿਸ ਮਹੱਲਾ ਦੂਜਾ ਨਾਨਕ ਦੁਨੀਆ ਕੀਆਂ ਵਡਿਆਈਆਂ ਅੱਗਿ ਸੇਤੀ ਜਾਲ ਇੰਨੀ ਜਲੀ ਨਾਮ ਵਸਾਰਿਆ ਇਕ ਨਾ ਚੱਲਿਆ ਨਾਲ ਪੌੜੀ ਸਿਰ ਸਿਰ ਹੋਏ ਨਾ ਬੇੜ ਹੁਕਮ ਚਲਾਇਆ ਤੇਰੇ ਹੱਥ ਨ ਬੇੜ ਤੂੰ ਹੈ ਮਨ ਭਾਇਆ ਕਾਲ ਚ ਲਾਏ ਬੰਨ ਕੋਈ ਨ ਰਖਸੀ ਜਰ ਜਰਵਾਣਾ ਕੰਨ ਚੜਿਆ ਨੱਚ ਸੀ ਸਤ ਗੁਰੂ ਬੋਹਤ ਬੇੜ ਸੱਚਾ ਰਖਸੀ ਅਗਨ ਪਖ ਹੈ ਪੜਹਾੜ ਅਨ ਦਿਨ ਪਖ ਸੀ ਫਾਥਾ ਚੁਗੈ ਚੋਗ ਹੁਕਮੀ ਛੁਟਸੀ ਕਰਤਾ ਕਰੇ ਸੋ ਹੋਗ ਕੂੜਨ ਖੁੱਟਸੀ ਸਲੋਕ ਮਹੱਲਾ ਪਹਿਲਾ ਘਰਮਹਿ ਘਰ ਦਿਖਾਈ ਦੇ ਸੋ ਸਤਿਗੁਰ ਪੁਰਖ ਸੁਜਾਨ ਪੰਜ ਸ਼ਬਦ ਧੁਨਕਾਰ ਧੁਨ ਤਹਿ ਬਾਜੈ ਸ਼ਬਦ ਨਿਸ਼ਾਨ ਦੀਪ ਲੋ ਪਾਤਾਲ ਤਹਿ ਖੰਡ ਮੰਡਲ ਹੈ ਰਾਨ ਤਾਰ ਘੋਰ ਬਾਜਿੰਤਰ ਤਹਿ ਸਾਚ ਤਖਤ ਸੁਲਤਾਨ ਸੁਖਮਨ ਕਹਿ ਘਰ ਰਾਗ ਸੁਣ ਸੁਣ ਮੰਡਲ ਲਿਵ ਲਾਈ ਕਥ ਕਥਾ ਵਿਚਾਰੀਐ ਮਨ ਸਾ ਮਨਹਿ ਸਮਾਈ ਉਲਟ ਕਮਲ ਅੰਮ੍ਰਿਤ ਭਰਿਆ ਇਹੋ ਮਨ ਕਤਹ ਨਾ ਜਾਏ ਅਜੱਪਾ ਜਾਪਨਾ ਵਿਸਰੈ ਆਦ ਜੁਗਾਦ ਸਮਾਈ ਸਭ ਸਖੀਆਂ ਪੰਚੇ ਮਿਲੇ ਗੁਰਮੁਖ ਨਿਜ ਘਰ ਵਾਸ ਸ਼ਬਦ ਖੋਜ ਇਹੋ ਘਰ ਲਹਿ ਨਾਨਕ ਤਾਂ ਕਾ ਦਾਸ ਮਹੱਲਾ ਪਹਿਲਾ ਚਿਲਮਿਲ ਬਿਸਿਆਰ ਦੁਨੀਆ ਪਾਨੀ ਕਲੂਬ ਅਕਲ ਮਨ ਗੂਰ ਨਾ ਮਾਨੀ ਮਨ ਕਮੀਨ ਕਮ ਤਰੀਨ ਤੂੰ ਦਰਿਆਉ ਖੁਦਾਇਆ ਏਕ ਚੀਜ਼ ਮੁਝੈ ਦੇਹ ਅਵਰ ਜ਼ਹਿਰ ਚੀਜ਼ ਨਾ ਪਹਾਇਆ ਪ੍ਰਾਪ ਖਾਮ ਕੂਜੈ ਹਕਮਤ ਖੁਦਾਇਆ ਮਨ ਤਵਨ ਤੂੰ ਕੁਦਰਤੀ ਆਇਆ ਸਾਗ ਨਾਨਕ ਦੇ ਬਾਨ ਮਸਤਾਨਾ ਨਿਤ ਚੜ੍ਹੈ ਸਵਾਇ ਆਤਸ ਦੁਨੀਆ ਖੁਨਕ ਨਾਮ ਖੁਦਾਇ ਪੌੜੀ ਨਵੀਂ ਮਹੱਲਾ ਪੰਜਵਾ ਸਭੋ ਵਰਤੈ ਚਲਤ ਚਲਤ ਵਖਾਣਿਆ ਪਾਰ ਬ੍ਰਹਮ ਪਰਮੇਸ਼ਰ ਗੁਰਮੁਖ ਜਾਣਿਆ ਲਥੇ ਸਭ ਵਿਕਾਰ ਸ਼ਬਦ ਨੀਸ਼ਾਣਿਆ ਸਾਧੂ ਸੰਗ ਉਧਾਰ ਭੈ ਨਿਕਾਣਿਆ ਸਿਮਰ ਸਿਮਰ ਦਾ ਤਾਰ ਸਭ ਰੰਗ ਮਾਣਿਆ ਪ੍ਰਗਟ ਭਇਆ ਸੰਸਾਰ ਮਿਹਰ ਛਾਵਣਿਆ ਆਪੇ ਬਖਸ਼ ਮਲਾਇ ਸਦ ਕੁਰਬਾਨਿਆ ਨਾਨਕ ਲਏ ਮਲਾਇ ਖਸਮੇ ਭਾਣਿਆ ਸ਼ਲੋਕ ਮਹੱਲਾ ਪਹਿਲਾ ਤਨ ਸੂ ਕਾਗਦ ਕਲਮ ਧਨ ਤਨ ਭਾਂਡਾ ਤਨ ਮਸ ਤਨ ਨੇ ਖਾਰੀ ਨਾਨਕਾ ਜਿਨ ਨਾਮ ਲਖਾਇਆ ਸੱਚ ਮਹੱਲਾ ਪਹਿਲਾ ਆਪੇ ਪੱਟੀ ਕਲਮੇ ਆਪ ਉੱਪਰ ਲੇਖ ਭੇ ਤੂੰ ਏਕੋ ਕਹੀਐ ਨਾਨਕਾ ਦੂਜਾ ਕਾਹੇ ਕੂ ਪੌੜੀ ਤੂੰ ਆਪੇ ਆਪ ਵਰਤਦਾ ਆਪ ਬਣਤ ਬਣਾਈ ਤੁਧ ਬਿਨ ਦੂਜਾ ਕੋ ਨਹੀਂ ਤੂੰ ਰਹਿ ਆਸਮਾਈ ਤੇਰੀ ਗਤ ਮਿਤ ਤੂੰ ਹੈ ਜਾਣਦਾ ਉਦ ਕੀਮਤ ਪਾਈ ਤੂੰ ਅਲਾਖ ਅਗੋਚਰ ਅਗੰਮ ਹੈ ਗੁਰਮਤ ਦੇ ਖਾਈ ਅੰਤਰ ਅਗਿਆਨ ਦੁਖ ਭਰਮ ਹੈ ਗੁਰ ਗਿਆਨ ਗਵਾਈ ਜਿਸ ਕਿਰਪਾ ਕਰਹਿ ਤਿਸ ਮੇਲ ਲੈ ਸੋ ਨਾਮ ਧਿਆਈ ਤੂੰ ਕਰਤਾ ਪੁਰਖ ਅਗੰਮ ਹੈ ਰਵਿਆ ਸਭ ਠਾਈ ਜਿਤ ਤੂੰ ਲਾਏ ਸਚਿਆ ਤਿਤ ਕੋ ਲੱਗੈ ਨਾਨਕ ਗੁਣ ਗਾਈ ちょっと。